ਸਾਨੂੰ ਇਹ ਮੇਰੀ ਦਾਦੀ ਨੇ ਮੈਨੂੰ ਜੀਂਦੇ ਜੀ ਦਿੱਤੇ ਸੀਗੇ ਮੈਨੂੰ, ਤੇ ਮੈਂ ਡੈਡੀ ਨੇ ਕਿਹਾ ਲੈਮੀਨੇਸ਼ਨ ਕਰਾ ਕੇ ਲਿਆ, ਡੈਡੀ ਹੁਣੇ ਲੈਮੀਨੇਸ਼ਨ ਕਰਾ ਕੇ ਲਿਆਏ ਆ। ਸ਼ਾਮਾਂ ਨੂੰ ਦੇਖ ਲਾ ਆਪਣਾ ਦਾ ਸਹੀ ਬਣਿਆ ਕਾਊਂਟਰ ਠੀਕ ਆ। ਆਹ ਨੇਲ ਵਾਸਤੇ ਬਣਾਇਆ ਜਿਹੜਾ। ਹਾਂ ਹਾਂ ਹਲੋ, ਹੁਣ ਸਵਾਦ ਲੱਗਣ ਚੱਲ ਦੇ ਦੇ।
ਇਹ ਹੁਣ ਬਣਾਇਆ।
ਲੈ ਵੀ ਚੱਲ ਪਏ ਆਪਾਂ ਸਲੂਨ। ਚਲੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ। ਸਤਿ ਸ਼੍ਰੀ ਅਕਾਲ ਸਵਾਗਤ ਤੁਹਾਡਾ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਸੰਦੀਪ ਦਾ ਅੱਜ ਪਹਿਲਾ ਦਿਨ ਆ ਮੇਕਅਪ ਦਾ ਜਾਚ ਸਿੱਖਣ ਵਾਸਤੇ ਚੱਲੀ ਆ, ਤੇ ਪਰ ਇਹ ਨਹੀਂ ਆਪਾਂ ਦੱਸਿਆ ਵੀ ਜਾਣਾ ਕਿੱਥੇ ਆ। ਉੱਦਾਂ ਬਸ ਹੁਣ ਇਹਨੇ ਜਾਇਆ ਕਰਨਾ ਡੇਲੀ। ਅੱਜ ਪਹਿਲਾ ਦਿਨ ਆ, 11 ਵਜੇ ਨਾਲ ਜਾਣਾ ਹੈ, ਪਹਿਲੀ ਕਲਾਸ ਲੱਗਣੀ। ਹਰਗੁਣ ਕਹਿੰਦੀ ਮੈਂ ਵੀ ਨਾਲ ਜਾਣਾ, ਇਹਨੂੰ ਘਰੇ ਲੈ ਆਉਂਗਾ ਵਾਪਸ, ਮੁੜ ਕੇ ਮੈਂ ਰੋਟੀ ਖਾਣ ਆਉਣਾ ਹੀ ਆ। ਸੰਦੀਪ ਨੂੰ ਪਹਿਲਾਂ ਤਾਰੀਏ ਕਿਉਂਕਿ ਆ 11:30 ਹੋਣ ਵਾਲੇ, 11:19 ਹੋ ਗਏ ਆ। ਭੁੱਖ ਬੜੀ ਯਾਰ ਲੱਗੀ, ਮੈਂ ਪੂੜੀਆਂ ਖਾ ਲਈ ਘਰੇ ਤੇ ਜੇ ਰੋਟੀ ਪੱਕਣ ਡਈ ਸੀ ਕਿ ਭੜਥਾ ਬਣਨਾ ਜੇ ਟਾਈਮ ਲੱਗਣਾ ਆ। ਸੰਦੀਪ ਨੂੰ ਛੱਡ ਆਏ ਆ।
ਚਾਚੂ ਓਏ, ਕਿੱਥੇ?
ਉੱਥੇ ਨਹੀਂ ਬਹਿਣਾ, ਇੱਥੇ ਬੈਠਾ ਤਾਂ ਹੈਗਾ ਆ।
ਹਾਏ ਓਏ ਮੇਰਾ ਸੋਹਣਾ ਕਾਕਾ।
ਹੈਂ, ਰੋਟੀ ਦੀ ਵੀਡੀਓ ਬਣਾਵਾਂ? ਲਓ ਜੀ ਬਣਾਤੀ। ਆਹ ਬੜੀ ਵਧੀਆ ਚੀਜ਼ ਲੱਗੀ ਮੈਨੂੰ, ਟਰੇ ਜੀ ਨਾਲ ਜਿਹੜੀ ਦਿੱਤੀ ਹੈ। ਠੀਕ ਆ ਬਸ ਚਾਚੂ ਦੀ ਬਣਾਉਂਦਾ। ਆਹੋ ਚਾਚੂ ਵੀ ਖਾਣ ਦੇ, ਬੋਲ ਦੋ ਕਹ ਚਾਚੂ ਰੋਟੀ ਖਾਣ ਦੇ, ਕਹ ਇੰਨੀ ਸਾਰੀ। ਡੈਡੀ ਆਪਣੀ ਮੰਮੀ ਦੀ ਤੇ ਮੇਰੀ ਦਾਦੀ ਦੀ ਨਿਸ਼ਾਨੀ ਲੈਮੀਨੇਸ਼ਨ ਕਰਾ ਕੇ ਲਿਆਇਆ। ਮੈਂ ਟੋਫੀ ਖਾਣ ਡਿਆ।
ਹਾਂ
ਆਹ ਵੇਖੋ ਸਾਨੂੰ ਇਹ ਮੇਰੀ ਦਾਦੀ ਨੇ ਮੈਨੂੰ ਜੀਂਦੇ ਜੀ ਦਿੱਤੇ ਸੀਗੇ ਮੈਨੂੰ, ਤੇ ਮੈਂ ਡੈਡੀ ਨੇ ਕਿਹਾ ਲੈਮੀਨੇਸ਼ਨ ਕਰਾ ਕੇ ਲਿਆ, ਡੈਡੀ ਹੁਣੇ ਲੈਮੀਨੇਸ਼ਨ ਕਰਾ ਕੇ ਲਿਆਏ ਆ। 2 ਰੁਪਏ ਤੇ 1 ਰੁਪਈਆ। ਆਹ ਡੈਡੀ ਜੀ, ਆਹ ਤਾਂ ਇਹ ਤੁਹਾਡੀ ਮੰਮੀ ਨੇ ਦਿੱਤੇ ਸੀ ਮੈਨੂੰ।
ਹਾਂ ਹਾਂ।
ਪਹਿਲੇ ਜਦੋਂ ਮਰ ਜਾਂਦਾ ਬੰਦਾ ਜ਼ਿਆਦਾ ਰਹਿ ਨਹੀਂ ਕਿ ਨਹੀਂ। ਇੱਥੇ ਆਏ ਆ ਹੁਣ ਲੋਅਰ ਲੈਣ ਵਾਸਤੇ, ਘਟ ਗਏ ਆ ਫੇਰ।
ਹਾਂਜੀ,
ਹੈਗੇ ਹੈਗੇ ਇੱਥੇ ਹੀ ਆ।
ਹਾਂ, ਦੂਜਾ ਵੀ ਸ਼ੁਰੂ ਕੀਤਾ ਕਿ ਨਹੀਂ ਹਾਲੇ?
ਤੁਸੀਂ ਕਿਹਾ ਸੀ ਨਾ ਵੀ ਕੰਮ ਚੱਲੂਗਾ ਤਾਂ ਕੰਮ ਚੱਲਣਾ, ਮਹਾਰਾਜ ਦੀ ਕਿਰਪਾ ਪੂਰੀ ਭਰਾ ਤੁਹਾਡੇ ਪੈਰਾਂ ਪਿੱਛੇ।
ਨਹੀਂ, ਦੂਜਾ ਵੀ ਕੰਮ ਸ਼ੁਰੂ ਕੀਤਾ ਕਿ ਨਹੀਂ ਦੂਜਾ?
ਕਰਨਾ ਕਰਨਾ ਯਾਰ, ਹੋ ਜੇ ਇੱਧਰ ਹੀ ਬੰਦ ਹੋਗਾ।
ਉਹ ਵੀ ਮਹਾਰਾਜ ਕਰੂਗਾ।
ਹਾਂ ਇਹ ਤੇ ਗੱਲ ਸਹੀ ਹੈ।
ਆਸਤੇ ਆਸਤੇ ਇਹਨੂੰ ਭਾਜੀ
ਹਾਂ ਯਾਰ ਇਹ ਤੇ ਗੱਲ ਸਹੀ ਭਾਜੀ, ਹੌਲੀ ਹੌਲੀ ਕੰਮ ਚੱਲਦੇ ਆ।
ਕਿਰਾਏ ਤੇ ਲੈਣੀ
ਕੋਈ ਵੀ ਕੰਮ ਭਾਜੀ ਤੁਹਾਨੂੰ ਪਤਾ।
ਹਾਂਜੀ ਇਹ ਤੇ ਗੱਲ ਸਹੀ, ਟਾਈਮ ਤਾਂ ਲੱਗਦਾ ਹੀ ਕੋਈ ਗੱਲ।
ਟਾਈਮ ਲੱਗਦਾ ਯਾਰ।
ਆਹ ਰਪਟਾਂ ਜਿਹੀਆਂ ਲੈਣ ਵਾਸਤੇ ਆਏ ਆ। ਇਹਦੇ ਨਾਲ ਕੀ ਹੁੰਦਾ, ਜੇ 80 ਦੇ ਉੱਤੇ ਜਿਹੜੀ ਨੁੱਕਰਾਂ ਤਿੱਖੀਆਂ ਦੇ ਉੱਤੇ ਲਾ ਦਈਏ ਫਿਰ ਬੱਚੇ ਦਾ ਸਿਰ ਸੁਰ ਨਹੀਂ ਪਾੜਦਾ, ਜਦੋਂ ਨਿਆਣੇ ਨਿਆਣੇ ਬੜੇ ਆਉਂਦੇ ਨਾ ਸਲੂਨ ਤੇ।
ਇਹ 26 ਤੇ 26 ਰਬੜਾਂ ਹੈਗੀਆਂ 26।
ਚਲੋ ਦੇ ਦਿਓ ਬੜੀਆਂ ਆ, ਸਾਰ ਲਾਂਗੇ, ਕੋਈ ਨਹੀਂ,
ਵਿੱਚ ਕੁਛ ਐਲ ਟਾਈਪ ਬਣੀਆਂ ਕਾਰਨਰ, ਕੁਛ ਸਿੱਧੀਆਂ ਹੈਗੀਆਂ।
ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਚੱਲ ਜਾਣਾ, ਚੱਲ ਜਾਣਾ।
ਸਾਜੂ ਹਨਾ। 4 ਤੇ 2 6 7 8 9 10 11 2 13 14 15 3 18 2 20 21 22 23 24 25 26 ਆ।
26 ਕੋਈ ਗੱਲ ਨਹੀਂ, ਠੀਕ ਹੈ। ਲੈ ਜੇ ਤਾਂ ਨੇਲ ਕਰੀ ਦੇ ਐਕਸਟੈਂਸ਼ਨ ਤੇ ਇਹ ਕੁਝ ਇਦਾਂ ਦੀ ਲੁੱਕ ਜਿਹੀ ਦੀ ਬਣ ਗਈ ਆ। ਮੈਂ ਦੱਸਣ ਡਿਆ ਮਹਾਂ ਕੁਝ ਇਦਾਂ ਦੀ ਲੁੱਕ ਜਿਹੀ ਦੀ ਬਣ ਗਈ ਏ।
ਠੀਕ ਆ, ਤੇ ਆ ਇਹਨੂੰ ਅਜੇ ਹੁਣ ਲੋਅਰ ਰਾਵਰ ਲਾਉਣੇ ਆ ਜੀ ਕੱਟ ਕੇ। ਸੰਦੀਪ ਆ ਗਈ ਆ। ਹਾਂਜੀ, ਕਿੱਥੇ ਰਹੇ? ਕਿੱਦਾਂ ਦਾ ਰਿਹਾ ਫਿਰ ਪਹਿਲਾ ਦਿਨ? ਵਧੀਆ ਸੀ? ਚੱਲ ਵਧੀਆ ਚਾਹੀਦਾ। ਇੱਧਰ ਵੀ ਆ ਗਈ ਹੈ ਮੈਡਮ ਵੀ, ਇਹ ਪਰੇਸ਼ਾਨ ਕਰਨ ਦੀ ਮੈਨੂੰ। ਕਰ ਦੋ ਆਵਾਜ਼ ਘੱਟ। ਇੱਧਰ ਚੱਲ ਰਹੀ ਹੁਣ ਆਪਣੀ ਚਾਹ ਤੇ ਵੀਰ ਹੋਣੀ ਥੱਕ ਗਏ ਨੇ ਕੰਮ ਕਰ ਕਰ।
ਹਾਂਜੀ ਹਾਂਜੀ
ਹੈਂ, ਕਈ ਨਾ ਦੋ ਕੁ ਜਾਣੇ ਨਾ ਕਮੈਂਟ ਕਰਦੇ ਸੀ, ਚਲੋ ਉਸ ਚੀਜ਼ ਦਾ ਹੰਕਾਰ ਨਹੀਂ ਕਰਦੇ, ਮਹਾਰਾਜ ਕਿਰਪਾ ਕਰਦੇ ਕਿ ਨਹੀਂ। ਤੇ ਕਈ ਜਣੇ ਕਹਿੰਦੇ ਸੀ ਐਵੇਂ ਵਿਹਲੇ ਬੈਠੇ ਨੇ ਸਲੂਨ ਤੇ ਕੰਮ ਹੀ ਕੋਈ ਨਹੀਂ।
ਹਾਂਜੀ ਹਾਂਜੀ।
ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਨਹੀਂ ਆਹ ਦਿਖਾਇਆ, ਉਹਨਾਂ ਨੂੰ ਕਹੋ ਵੀ ਚਾਹ ਜਿਹੜੀ ਸਵੇਰ ਦੀ ਹੁਣ ਪੀਣ ਲੱਗੇ ਆ, ਚਾਹ ਦਾ ਮੂੰਹ ਨਹੀਂ ਵੇਖਿਆ ਸਵੇਰ ਦਾ, ਕਿ ਨਹੀਂ ਵੀ।
ਦਿਖਾਓ ਉਹਨਾਂ ਨੂੰ, ਦਿਖਾਓ ਉਹਨਾਂ ਨੂੰ, ਕੰਮ ਦਿਖਾਓ। ਲੋਕਾਂ ਨੂੰ ਕੀ ਕੀ ਯਾਰ, ਲੋਕਾਂ ਨੇ ਮੂੰਹ ਤੇ ਫੜ ਲੈਣਾ।
ਇਹ ਤਾਂ ਗੱਲ ਹੈਗੀ ਆ। ਤੇ ਬਾਕੀ ਆਪਾਂ ਨੂੰ ਪਿਆਰ ਹੀ ਬੜੇ ਜਣੇ ਕਰਦੇ ਆ।
10 ਵੀਹ ਨੂੰ, 10 20 ਨੂੰ ਇੱਕ ਬੰਦੇ ਦੰਦੇ ਹੈਗੇ ਆ।
ਹਾਂ, ਇਹਨਾਂ ਨੂੰ ਦੋਵਾਂ ਬੰਨੇ ਆ, ਦੋਵਾਂ ਬੰਨੇ, ਸਹੀ ਗੱਲ।
ਮੈਂ ਦੋ ਬਣੇ।
ਸ਼ਾਮਾਂ ਨੂੰ ਦੇਖ ਲਾ ਆਪਣਾ ਤਾਂ ਸਹੀ ਬਣਿਆ ਕਾਊਂਟਰ ਠੀਕ ਆ। ਆਹ ਨੇਲ ਵਾਸਤੇ ਬਣਾਇਆ ਜਿਹੜਾ। ਹਾਂ ਹਾਂ, ਮੰਮੀ ਨੂੰ ਮੈਂ ਆਇਆ ਸੀ ਘਰੇ ਛੱਡਣ ਵਾਸਤੇ।
ਇਹ ਹੁਣ ਬਣਾਇਆ।
ਮੰਮੀ ਤੇਰੇ ਵਾਲਾਂ ਦੀ ਸ਼ਾਈਨਿੰਗ ਬਹੁਤ ਹੋ ਗਈ, ਉਹ ਨੈਨੋ ਪਲਾਸਟਿਕ ਕੀਤੀ ਨਾ ਮੰਮੀ ਦੇ ਅੱਜ, ਤੇ ਉਹਦੇ ਨਾਲ ਵਾਲਾਂ ਦੀ ਸ਼ਾਈਨਿੰਗ ਬੜੀ ਵਧੀਆ ਹੋ ਗਈ ਆ। ਅਸੀਂ ਸਲੂਨ ਵਾਸਤੇ ਸਮਾਨ ਲੈਣ ਵਾਸਤੇ ਆਏ ਹਾਂ, ਕਰੋ ਚੈੱਕ ਖਲਾਰਾ, ਤੁਸੀਂ ਚੈੱਕ ਕਰੋ ਜੀ, ਉਹਨਾਂ ਨੇ ਸਾਰਾ ਸਮਾਨ ਲੈ ਜਾਣਾ ਬਸ ਹੁਣ ਜਿਹੜਾ ਜਿਹੜਾ ਚਾਹੀਦਾ ਆਪਾਂ ਨੂੰ। ਇੱਕ ਹੇਅਰ ਦੀ ਅਸੈਸਰੀ ਕਰੋ ਚੈੱਕ, ਇੱਧਰ ਪਈ ਆ, ਉਹ ਪਈ ਆ, ਠੀਕ ਆ।
ਇੱਧਰ ਸੁੱਕੇ ਕਰ ਦੂੰਗੀ ਨਾ।
ਕੰਮ ਕਰ ਲਿਆ ਸਲੂਨ ਤੋਂ ਬਹੁਤ ਜ਼ਿਆਦਾ, ਹੁਣ ਮੈਂ ਕਿਹਾ ਚਲੋ ਗੋਲ ਗੱਪੇ ਖਾ ਲਈਏ ਅੱਜ, ਕਿ ਨਹੀਂ? ਆਹ ਕੀ ਟਾਵਲ ਲਿਆਂਦਾ ਮੈਨੂੰ ਲਪੇਟ ਕੇ ਆਪਣੇ ਆਪ ਨੂੰ? ਉਹ ਨਹੀਂ, ਉਹ ਕੋਟੀ ਹੈ। ਹੈਂ, ਤੁਸੀਂ ਖਾਣਾ ਚਾਂਪ?
ਸ਼ਾਮ ਖਾਏਂਗੇ ਹਮ।
ਆਹ ਚਾਂਪ ਦੋ ਪਲੇਟਾਂ ਕਰਾ ਲਈਆਂ ਨੇ। ਗੋਲ ਗੱਪੇ ਲੱਭਦੇ ਹੀ ਆਏ, ਸਹੀ ਗੱਲ ਹੈ। ਅੱਜ ਗੁਰਦਾਸਪੁਰ ਰੋਡ ਤੇ ਆ ਗਏ ਆ। ਕਰੋ ਚੈੱਕ, ਕਿੱਧਰ ਕੇ ਦੋ ਇਹਨਾਂ ਨੇ ਖਾ ਲਏ ਦੋਵਾਂ ਜਾਣੀਆਂ ਨੇ।
ਹੈ ਨੀ, ਉਹਨੇ ਦੋ ਖਾਦੇ ਜੇ
ਆਹਾ
ਮੈਂ ਜਵਾਬ ਫੜੀ ਹੱਥ।
ਪਾ ਦੋ ਹੁਣ, ਸਵਾਦ ਲੱਗਣ ਚੱਲ ਦੇ ਦੇ।
ਆਹੋ, ਨਹੀਂ ਮੈਂ ਤਾਈਓ ਲੂਣ ਮਿਰਚ ਘੱਟ ਵਾ। ਚੱਲ ਪਾ ਸੋਕਸ।
ਹਾਂ ਹੁਣ ਚੱਲ, ਓਏ ਬੰਦ ਕਰਦੀ ਹੁਣ।
ਸੋਸਾਂ ਪਾ ਲਾ।
ਚੱਲ ਸੋਕਸ ਪਾ ਲਾ ਵੀ।
ਚਾਂਪ ਦੋ ਚਾਂਪ।
ਸੋਕਸ ਤੋਂ ਰਾਜੇ ਦੀ ਜ਼ਿਆਦਾ ਆਉਂਦੀ, ਉਹ ਕਹਿੰਦਾ ਨਾ ਸੋਸਾਂ।
ਸੋਸਾਂ ਲੈ ਕੇ।
ਹਾਂ ਚਲੋ ਚੰਗੇ ਖਾਂਦੇ,
ਛੱਤ ਲਿੱਤੀ ਪਾਉ ਕਿੰਨੀ ਕੁ?
ਪਰ ਹੈ ਮਾੜੀ ਮੈਦਾ ਆ ਇਹਦੇ ਵਾਸਤੇ ਤੇ।
ਉਹ ਥੋੜੀ ਖਾਂਦੀ ਆ।
ਤਰੀ ਜੀ ਖਾਣੀ, ਤਰੀ ਜੀ ਦਈ ਜੇ ਸਵਾਦ ਆ ਤੇ ਦਿਨ ਲੱਗਦੀ ਆ।
ਚਾਹ ਹੀ ਖਾਣ।
ਉਹਦਾ ਮਿਰਚ ਨਹੀਂ ਹੈਗੀ।
ਲੂਣ ਮਿਰਚ ਪਾ।
ਗੁੜੀਆ ਵਾਸਤੇ ਰੋਡ ਦੇ ਉੱਤੇ ਦੁਕਾਨ ਕੋਈ ਦੇਖਣ ਡਿਆ ਕਿ ਦੁੱਧ ਮਿਲ ਜੇ ਵੀ।
ਉਹ ਸਾਰੀ ਕਲਸੀ ਉਹ ਵੀ ਪੋਸਟਰ
12 ਵੱਜ ਗਏ। ਸ਼ਹਿਰੀ ਕਲਸੀ ਕਿੱਥੇ ਹੈਗਾ? ਖਲੋਤਾ ਏ ਪੋਸਟਰ ਲਗਾਉਂਦਾ ਖਲੋਤਾ ਵੀ ਨਹੀਂ। ਉਹ ਜਾ ਯਾਰ, ਚੰਗੀ ਗੱਲ।
ਉਹਨੂੰ ਉਹਨੂੰ ਪੁੱਛਿਆ ਮੈਂ ਵੀ ਦੁੱਧ ਮਿਲੂਗਾ।
ਅੱਛਾ ਅੱਛਾ। ਗੁੜੀਆ ਵਾਸਤੇ ਆਪਾਂ ਨੂੰ ਦੁੱਧ ਤੇ ਮਿਲ ਗਿਆ, ਪਰ ਉਹਨੇ ਦੁੱਧ ਦਿੱਤਾ ਅੱਧਾ ਕਿਲੋ 80 ਰੁਪਈਆਂ ਦਾ। ਤੇ ਦੁੱਧ ਵੀ ਪੰਗਲ ਹੀ, ਬਾਕੀ ਚਲੋ ਕੋਈ ਨਹੀਂ, ਟਾਈਮ ਸਰ ਗਿਆ, ਹੋਰ ਕੀ ਚਾਹੀਦਾ। ਆਪਾਂ ਮੂਵੀ ਵੇਖ ਕੇ ਤੇ ਹੁਣ ਲੱਗੇ ਸੌਣ, ਕਾਸ਼ ਤੇ ਸੌਂ ਗਿਆ ਹੈ। ਇਹ ਕਲੀ ਜੋਟਾ ਕਿਹੜੀ ਲਾਈ ਮੂਵੀ ਭਲਾ? ਕਲੀ ਜੋਟਾ ਲਾਈ ਆ, ਕਲੀ ਜੋਟਾ ਮੂਵੀ ਲਾਈ ਸੀ।
ਆਹੋ।
ਤੇ ਹਰਗੁਣ ਸਾਡੀ ਸੌਂ ਗਈ ਆ, ਤੇ ਮੈਂ ਤੇ ਮੈਡਮ ਦਾ ਤੇ ਸੰਦੀਪ ਇਹਨਾਂ ਜਾਣਿਆਂ ਨੇ ਮੂਵੀ ਵੇਖੀ, ਬੜਾ ਵਧੀਆ ਲੱਗਾ।
ਕੀ? ਸਾਰੇ ਬਾਹਰ ਚਲੋ। ਕਿੱਥੇ ਜਾਣਾ? ਤੂੰ ਡੋਲ੍ਹ ਲੈਣਾ ਈ। ਤੇਰੇ ਹੱਥ 'ਚ ਨਹੀਂ ਆਉਣਾ, ਡੁੱਲ ਜਾ। ਆ ਜਾਂਦਾ ਈ ਓਏ। ਥੋੜ੍ਹਾ ਜਿਹਾ ਥੁੜ ਗਿਆ ਸੀ ਕਣ ਗੰਢਿਆਂ ਦਾ, ਤੇ ਆਹ ਮੈਂ ਕਿਹਾ ਚੱਲ ਲੈ ਚੱਲਦੇ ਆਂ ਦੋ ਤਿੰਨ ਗੁੱਛੀਆਂ। ਕੱਲ੍ਹ ਕੁਝ ਬੂਟੇ ਬਾਟੇ ਵੀਰ ਕੋਲ ਲੈ ਗਏ ਹਾਂ। ਇਹਦਾ ਰੇਟ ਤੇ ਵਾਜਬੀ ਆ ਵੈਸੇ ਲਾਉਂਦਾ, ਤੇ ਮੈਂ ਭੱਜਾ ਵੀ ਹੁਣ ਇਹਦੇ ਕੋਲ ਆਉਣ ਡਿਆ ਤਾਂਹੀਓ। ਅੱਗੇ ਵੀ ਤੁਹਾਨੂੰ ਦੱਸਿਆ ਮੋਗੇ ਵਾਲੇ ਕੋਲ ਵੀ, ਮੋਗੇ ਵਾਲਿਆਂ ਦਾ ਹੀ ਬੰਦਾ। ਹਾਂ, ਚਲੋ ਦੱਬ ਕੇ ਭਾਈ ਮਾਲ ਮੱਤਾ ਲਓ ਇਹਦੇ ਕੋਲ। ਆਹ ਵੀ ਭਾਈ ਵੀਰ ਕੋਲ ਨਾ ਬੂਟੇ ਲਏ ਆ ਹੁਣ, ਕੁਝ ਕਣ ਲਿਆ। ਤੇ ਇਹ ਵੀ ਵੀਰ ਮੋਗੇ ਤੋਂ ਆਇਆ, ਉਹ ਪ੍ਰੀਤਮ ਸਿੰਘ ਸਰਦਾਰ ਸੀ। ਤੇ ਇਹ ਵੀ ਕਹਿੰਦਾ, ਮੈਂ ਕਿਹਾ ਉਹ ਤੇ ਯਾਰ ਉਹ ਚਲ ਗਿਆ ਉੱਥੋਂ, ਕਹਿੰਦਾ ਨਹੀਂ ਉੱਥੇ ਹੀ ਆ। ਮੈਂ ਅੱਜ ਵੀ ਉੱਥੋਂ ਫਿਰਦਾ ਆ, ਪਰ ਮੈਨੂੰ ਤੇ ਲੱਭਾ ਨਹੀਂ। ਤੇ ਇੱਕ ਦਿਨ ਅੱਗੇ ਮੈਂ ਸਪੈਸ਼ਲ ਹੀ ਗਿਆ ਹਾਂ ਸਵੇਰੇ ਸਵੇਰੇ, ਤੇ ਉੱਥੇ ਟੋਕਰੀਆਂ ਜੀ ਨਹੀਂ। ਅੱਜ ਇਹ ਕਹਿੰਦਾ ਵੀਰ ਮੈਂ ਉੱਥੋਂ ਮੋਗਿਓਂ ਆਇਆ, ਕਹਿੰਦਾ ਅਸੀਂ ਇਕੱਠੇ ਹੁੰਦੇ। ਮੈਂ ਕਿਹਾ ਚਲੋ ਧੰਨ ਭਾਗ। ਤੇ ਆਹ ਮੈਂ ਇਹਦੇ ਕੋਲ ਹੁਣ ਬੂਟੇ ਕਣ ਲਿਆ ਸੀ, ਤੇ ਆਹ ਬੂਟੇ ਕੁਛ ਕਣ ਲਿਆ। ਚਲੋ ਠੀਕ ਹੈ, ਧੰਨਵਾਦ ਵੀਰੇ, ਜੀਂਦਾ ਰਹਿ। ਸ਼ੁਰੂ ਕਰ ਦੇਣ ਲੱਗੇ। ਕਾਰ ਵਿਹਾਰ ਆ ਰਹਿੰਦੇ ਸੀ ਨਾ, ਤੇ ਮੈਂ ਰਾਤੀ ਅੱਗੇ ਵੀ ਦੱਸਿਆ ਵੀ ਬੂਟੇ ਲਾਉਣੇ, ਤੇ ਉਹ ਫਿਰ ਆ ਇੱਥੇ ਕੁਛ ਲਾ ਲੂ ਦਿੱਤਾ ਕਣ ਜਿਹਾ। ਹੈ ਤੇ ਲੇਟ ਹੀ ਗਿਆ, ਪਰ ਹੁਣ ਚਲੋ ਕੀ ਕਰਾਂ, ਖਾਲੀ ਥਾਂ ਤੇ ਖਾਦਾਂ ਖੂਦਾਂ ਪਾਈਆਂ, ਮਿਹਨਤ ਕੀਤੀ, ਤੇ ਮੈਂ ਕਿਹਾ ਚੱਲ ਲਾ ਹੀ ਦਿੰਦਾ। ਮੁੰਡੇ ਦੀ ਨਾਨੀ ਤੇ ਹੁਣੇ ਉਹਨੂੰ ਤਾਰਿਆ ਤੇ ਉਹ ਰੂੰ ਰੂੰ ਕਰਨ ਡਿਆ ਪਿਆ। ਤੇ ਅੱਗੇ ਹੁਣ ਦਾਦੀ ਨੂੰ ਕੀ ਆਖਿਆ? ਦਾਦੀ ਨੂੰ ਕੀ ਕਿਹਾ?
ਰੌਲਾ ਪਾਉਂਦੀ ਆ।
ਦਾਦੀ ਰੌਲਾ ਪਾਉਣ ਡਈ ਤੇ ਉਹ ਚਾਹ ਪੀ ਲੈ। ਕਿੱਦਾਂ ਕਿਹਾ ਤੂੰ ਅੱਗੇ? ਏਦਾਂ ਪੀਵੇ। ਦਾਦੀ ਤੇ ਚੁੱਪ ਕਰਕੇ ਪੀਣ ਡਈ, ਤੂੰ ਕੀ ਕਹਿਣ ਡਈ? ਹੈਂ? ਹੈਂ?
ਹੋ ਗਈ ਓਏ, ਆਈ ਹੋ ਗਈ।
ਮੂੰਹ 'ਚ ਨਾ ਫਸ ਜੇ। ਹੈਂ?
ਮਿਠਾਈ।
ਮਿੱਠਾ ਈ? ਮੌਜਾਂ ਲੱਗੀਆਂ। ਕੀ ਆਖਣ ਡਈ ਹਰਗੁਣ? ਹਰਗੁਣ ਕੀ ਕਹਿਣ ਡਈ?
ਗੱਲਾਂ ਕਿਹੜੀਆਂ ਕਰਦੀ
ਕੀ ਕਹਿਣ ਡਈ ਹਰਗੁਣ ਦਾਦੀ ਨੂੰ? ਕੱਲ੍ਹ ਦੀ ਦਾਦੀ ਨੂੰ ਵਿਛੜੀ ਸੀ ਨਾ। ਹਰਗੁਣ ਕਿਹੜੀਆਂ ਗੱਲਾਂ ਕਰਦੀ?
ਕਿਹੜੀਆਂ ਗੱਲਾਂ ਕਰਦੀ ਮੈਂ?
ਕੌਣ ਗੱਲਾਂ ਕਰਦਾ?
ਦੱਸ ਹਰਗੁਣ। ਗੱਲਾਂ ਕਦੋਂ ਕਰਦੀ ਹੈ? ਗਿੱਜ ਗਿੱਜ ਕੇ।
ਐ ਬੁੱਗਾ ਵੀਡੀਓ ਬਣ ਗਈ ਤੇਰੀ ਵੀਡੀਓ ਬਣ ਗਈ।
ਤੂੰ ਗੱਲਾਂ ਕਰਦੀ ਆ।
ਕਿਹੜੀਆਂ ਗੱਲਾਂ ਕਰਦੀ ਮੈਂ? ਨਹੀਂ, ਕਿਹੜੀਆਂ ਗੱਲਾਂ ਕਰਦੀ?
ਡਿੱਗੀ ਜਾਂਦਾ ਜੀ। ਕੰਨ ਫੜ ਕੇ ਸੌਰੀ ਮੰਗਣ ਡਿਆ। ਨਹੀਂ ਬੋਲਣਾ, ਨਹੀਂ ਬੋਲਣਾ।
ਉਧਰ ਟਾਈਮ ਚੈੱਕ ਕਰੋ ਕਿੰਨਾ, ਢਾਈ ਤੋਂ ਉੱਤੇ ਹੋ ਗਿਆ। ਗੱਲਾਂ ਤੇ ਤੁਸੀਂ ਕਰਦੇ, ਤੁਸੀਂ ਸੌਂ। ਕੀ ਹਾਲ ਈ? ਠੀਕ ਆ, ਠੀਕ ਆ।